ਅੰਗਦ ਦੂਖ ਨਿਕੰਦਨ, ਅਮਰਦਾਸ ਹਿਰਦੈ ਨਿਤ ਧਿਆਉ। ਗੋਬਿੰਦ ਸਿੰਘ ਵਿਸ਼ਾਲਾ ਜਗਦੀਸ਼ ਮਾਨਕ ਭਗਤ ਵਿਰਾਗ। ਉਹ ਅਕਾਲ ਉਹ ਅਕਾਲ ਪੁਰਖ ਵਾਹਿਗੁਰੂ ਗੁਰੂ ਨਾਨਕ ਮਹਾਰਾਜ ਜੀ। ਦੂਰ ਜਾਵਾਨ ਜਗ ਆਪ ਮਹਾਰਾਜ ਜੀ ਨਾਮ ਅਪਾਰ ਕੀਮ ਨਾ ਕੋਈ ਜਾਣ ਕੋਈ ਜਾਣ ਦੋ ਦੋ ਜਿਹਦੀ ਕੋਈ ਕੀਮਤ ਨਹੀਂ। ਰੋਜ਼ ਸੁਣ ਕੇ ਲਾਹਾ ਲੈਂਦੇ ਹੋ। ਕਈ ਵਾਰ ਉਸ ਦਿਨ ਫਿਰ ਕਥਾ ਨਹੀਂ ਕਰੀਦੀ। ਕੱਲ ਵੀ ਕਥਾ ਨਹੀਂ ਹੋ ਸਕੀ ਕਿਉਂਕਿ ਇੱਕ ਕੋਈ ਭਾਣਾ ਜਿਹਾ ਵਰਤ ਗਿਆ ਸੀ ਇੱਥੇ, ਮਾਤਾ ਜੀ ਪੂਰੇ ਹੋ ਗਏ ਸਨ, ਉਹਨਾਂ ਦਾ ਕੱਲ ਸੰਸਕਾਰ ਸੀ, ਇਸ ਕਰਕੇ ਫਿਰ ਕਥਾ ਨਹੀਂ ਕੀਤੀ। ਸੋ ਆਓ ਮਹਾਰਾਜ ਸੱਚੇ ਤੇ ਕੱਤਕ ਦੇ ਮਹੀਨੇ 'ਚ ਗੁਰੂ ਨਾਨਕ ਮਹਾਰਾਜ ਜਿੰਨੀ ਕੁ ਮਹਾਰਾਜ ਸਾਨੂੰ ਮੱਤ ਬੁੱਧ ਬਖਸ਼ੀ ਹੈ, ਜਿੰਨਾ ਕੁ ਮਹਾਰਾਜ ਨੇ ਸਾਨੂੰ ਥੋੜਾ, ਸੰਗਤਾਂ ਬੜੇ ਪ੍ਰੇਮ ਕਰਦੀਆਂ ਨੇ, ਸੰਗਤਾਂ ਦੇ ਮਨ ਆਪੋ ਆਪਣੇ ਘਰਾਂ 'ਚ ਬਹਿ ਕੇ ਸੁਣਦੇ ਹੋ। ਸੋ ਆਓ ਸ੍ਰੀ ਗੁਰੂ ਫਲਾਣੀ ਜਗ੍ਹਾ ਇੱਕ ਸਾਡੇ ਪਿਆਰੇ ਸਿੱਖ ਨੇ ਕਰਨਾ ਤੇ ਦੁਨੀਆ ਨੂੰ ਲੱਭਿਆ ਹੈ, ਪਤਾ ਕੀਤਾ, ਪਤਾ ਲੱਗ ਗਿਆ। ਉਹ ਬਚਨ ਕਰਦਾ ਜਿਹੜਾ ਹੁਣ ਮਹਾਰਾਜ ਸੱਚੇ ਪਾਤਸ਼ਾਹ ਦੀ ਜਦੋਂ ਨੂੰ ਨਾਨਕ ਜੀ ਨੇ ਆਪਣਾ ਪਰਿਚੈ ਦਿੱਤਾ ਉਹਨੂੰ, ਉਸ ਅਜਨਕ ਮਹਾਰਾਜ ਨੇ ਘੱਲਿਆ, ਨਹੀਂ ਮਿਲਿਆ ਨਾ ਪਤਾ ਲੋਕਾਂ ਨੂੰ ਗਾਈਡ ਕਰਨ ਦਾ, ਬੋਲਣ ਦਾ। ਸਾਰਿਆਂ ਨੂੰ ਬੜੇ ਪ੍ਰੇਮ ਨਾਲ ਪੁੱਛਦਾ ਜੀ ਮੈਂ ਭਾਈ ਫਰੰਦੇ ਨੂੰ ਮਿਲਣਾ ਏ, ਉਹ ਕੋਈ ਢਾਡੀ ਰਾਗੀ ਹੈ ਜਿਹਦੇ ਕੋਲ ਗੁਰੂ ਨਾਨਕ ਮਹਾਰਾਜ ਅੱਗੇ ਮਹਾਰਾਜ ਜਿਹਦੇ ਕੋਲ ਸਾਨੂੰ ਮੈਨੂੰ ਭੇਜਿਆ ਹੈ, ਮਰਦਾਨਾ ਹੈ। ਉਹਨੇ ਪੁੱਛਿਆ ਨਾ ਤੁਸੀਂ ਕੌਣ, ਕਿੱਥੋਂ ਲੈਂਦੇ? ਕੋਈ ਸਾਡਾ ਇਰਦ ਗਿਰਦ ਹੁੰਦਾ ਹੈ, ਬੜਾ ਮਿੱਠਾ ਬੋਲਦਾ ਹੈ, ਅਮੀਰ ਜ਼ਿਆਦਾ ਵਾ। ਤਾਂ ਪਤਾ ਲੱਗ ਗਿਆ ਮਰਦਾਨਾ ਆਪਣਾ ਨਾਂ ਦੱਸਦਾ ਹੈ, ਕਹਿੰਦਾ ਮੇਰਾ ਨਾਂ ਭਾਈ ਮਰਦਾਨਾ।
ਤੈ ਜਾਣਾ।
ਕਹਿੰਦਾ ਵੀ ਮੈਂ ਕੋਲ ਮੈਨੂੰ ਗੁਰੂ ਨਹੀਂ ਹੋ ਗਿਆ ਦੋ ਰਾਤ
ਫਿਰ ਬਾਬਰ
ਆਪ ਲੈਣ, ਪਰ ਮੈਨੂੰ ਪਤਾ ਨਹੀਂ ਲੱਗ ਰਿਹਾ ਜਗ੍ਹਾ ਤੇ ਨਹੀਂ, ਮੈਨੂੰ ਗੁਰੂ ਨਾਨਕ ਪਾਤਸ਼ਾਹ
ਲਾਈ।
ਹੁਣ ਕਿਸੇ ਨਾਲ ਨਹੀਂ ਜਾਣਾ, ਇਹ ਮੇਰੇ ਤੋਂ ਨਹੀਂ ਪਤਾ ਲੱਗ ਰਿਹਾ, ਜਿਹਨੂੰ ਤੂੰ ਲੱਭਣ ਵਾਸਤੇ ਆਇਆ ਉਹ ਮੈਂ ਹੀ ਆ, ਮੇਰਾ ਹੀ ਨਾਮ ਭਾਈ ਫਰੰਦਾ। ਪਤਾ ਲੱਗ ਗਿਆ ਹੈ।
ਇੱਕ ਸੇਵਕ ਗੁਰਪਾਲ ਤੇਰੇ ਕੋਲ ਆਪੇ ਆ ਗਿਆ ਹਾਂ।
ਲੈ ਰਬਾਬ ਜਾਉ ਅਬ ਤੈ ਕੋ ਜੈ ਮੈਂ ਆਵਾਸਾ।
ਹਾਂ, ਭਾਈ ਮਰਦਾਨਾ ਕਹਿੰਦਾ ਸ਼ੁਕਰ ਹੈ ਰੱਬ ਦਾ, ਮਹਾਰਾਜ ਨੇ ਭਲਾ ਕੀਤਾ ਏ, ਸ੍ਰੀ ਗੁਰੂ ਨਾਨਕ ਮਹਾਰਾਜ ਨੇ ਮੇਰੀ ਅਰਦਾਸ ਸੁਣ ਲਈ ਏ। ਕਿਉਂਕਿ ਉਹਨੇ ਵਿਚਾਰੇ ਬਹਿ ਕੇ ਹੁਣ ਦੁਖੀ ਹੋ ਕੇ ਅਰਦਾਸ ਕੀਤੀ ਮਹਾਰਾਜ ਅੱਗੇ ਵੀ ਹੁਣ ਮੈਂ ਦੱਸੋ ਕੀ ਕਰਾਂ, ਮੈਨੂੰ ਮਿਲ ਨਹੀਂ ਰਿਹਾ, ਉਧਰੋਂ ਵੀ ਝਿੜਕਾਂ ਇਧਰੋਂ ਵੀ ਝਿੜਕਾਂ ਪੈਣਾ। ਕਹਿੰਦਾ ਹੁਣ ਕੀ ਕਰਾਂ ਫਿਰ, ਜਦੋਂ ਕਿਸੇ ਪਾਸੇ ਨਹੀਂ ਕੋਈ ਗੱਲ ਬਣ ਰਹੀ। ਫਿਰ ਮਹਾਰਾਜ ਅੱਗੇ ਅਰਦਾਸ ਕੀਤੀ ਤੇ ਅਰਦਾਸ ਸੁਣ ਲਈ ਮਹਾਰਾਜ ਨੇ, ਗੁਰੂ ਨਾਨਕ ਨੇ ਉਸੇ ਲਈ ਅਰਦਾਸ ਵਿੱਚੋਂ ਵਰਤਾਰਾ ਵਰਤਾ ਦਿੱਤਾ। ਤੁਸੀਂ ਇੱਥੋਂ ਅਰਦਾਸ ਕਰਦੇ ਹੋ, ਇੰਨੀ ਜਲਦੀ ਕਿਸੇ ਨੂੰ ਔਖੇ ਘੜੀ ਤੋਂ ਨਹੀਂ ਬਚਾਉਂਦੀ ਜਿਹੜੀ ਅਰਦਾਸ ਬਚਾਉਂਦੀ ਏ। ਇਸ ਕਰਕੇ ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਏ, ਫਿਰ ਬਿਰਥੀ ਨਹੀਂ।
ਆਇਓ ਸੁਤੈ ਸਰੂਪਾ।
ਭਾਈ ਮਰਦਾਨਾ ਕਹਿੰਦਾ ਉਹ ਬਾਬਾ ਨਾਨਕ ਮਰਾਸ਼ੀ ਮਰਦਾਨਾ, ਭਾਈ ਗੁਰਦਾਸ ਜੀ ਲਿਖਦੇ ਨੇ ਮੰਨੀ ਜਿੱਥੇ ਬੜਾ ਮੇਰਾ ਬਾਬਾ ਨਾਨਕ
ਨੇ ਉਸ ਬਗ ਰਬਾਬ ਅਨੂਪ
ਕਰਨ ਵਾਸਤੇ ਉਹ ਧੁਰ ਕੀ ਬਾਣੀ, ਕਿਉਂਕਿ ਸੰਸਾਰ ਦਾ ਭਲਾ ਆਵੈ ਖਸਮ ਕੀ ਬਾਣੀ ਘਰ ਬਹਿ ਕੇ ਲਾ ਲਓ, ਜਿਵੇਂ ਦੀ ਖਸਮ ਵੱਲੋਂ ਬਾਣੀ ਆਉਂਦੀ ਫਿਰ ਕੋਈ ਬਾਣੀ ਆਉਣੀ ਵੀ ਮੇਰਾ ਕਾਰਜ ਵੀ ਪਾਤਸ਼ਾਹ ਦੇ ਘਰ ਲੇਖੇ ਲਈ ਜਿਹੜੇ ਕੰਮ ਲਈ ਭੇਜਿਆ ਸੀ ਮੈਂ ਕੰਮ ਕਰਕੇ ਤੇਰੇ ਤੋਂ ਵੀ ਨਹੀਂ ਹੋ ਸਕਿਆ, ਪਰ ਹੁਣ
ਕਰ ਮਰਦਾਨ ਤੇ ਲੀਨ ਨਿਕਾਸੀਐ ਨ ਜਾਣੀ ਤਿਹ ਚਾਲ।
ਹਾਂ ਘਰ ਲੈ ਗਿਆ ਭਾਈ ਫਰੰਦਾ ਭਾਈ ਮਰਦਾਨੇ ਨੂੰ ਆਪਣੇ ਘਰ ਲਿਜਾ ਕੇ, ਕਿਉਂਕਿ ਭਾਈ ਫਰੰਦਾ ਆਪ ਹੀ ਮਰਾਸ਼ੀ ਸੀ, ਗੁਰੂ ਨਾਨਕ ਦਾ ਸਿੱਖ ਆਇਆ ਹੈ ਤੇ ਸਿੱਖ ਦੇ ਗੁਰੂ ਵਿੱਚ ਭਾਈ ਮਰਦਾਨਾ ਤੇ ਮਹਾਰਾਜ ਨੇ ਅੱਜ ਤੇ ਇਹਦੀ ਬੇਨਤੀ ਸੁਣ ਲਈ ਕਿ ਸਾਡੇ ਕੋਲ ਰਵੇ।
ਬਿਸਮਾਦਿਓ ਕਹੋ ਮੋਲ ਏ।
ਨਾ ਕਰਾਈਆਂ ਥੱਕਿਆ ਉਹਨਾਂ ਚਿਰ ਨੂੰ ਰਬਾਬ ਪੇਟੀ ਚੋਂ ਕੱਢ ਲਿਆਇਆ। ਬਾਹਰ ਦਿਸਦਾ ਆ ਸੰਸਾਰ ਰੱਬ ਦੀ ਕਲਾ ਹੈ ਸਾਰੀ, ਕੁਦਰਤ ਬਾਹਰ ਜਾਂਦੀ, ਬਲਹਾਰੀ ਕੁਦਰਤ ਵਸਿਆ ਕਈ ਕਈ ਰੰਗਾਂ ਦਾ ਇਹ ਕੁਦਰਤ ਕਰਤੇ ਨੇ ਬਣਾਇਆ ਤੇ ਕਰਤੇ ਦੀ ਏ ਤੇ ਤੁਸੀਂ ਆ ਨਾ ਸੀ ਇੱਕੋ ਨੇ ਤੇ ਸਭ ਚੀਜ਼ ਨੂੰ ਹੱਥ ਲਾਉਂਦੇ ਆ ਬਟਨ ਨੂੰ, ਕਿਸੇ ਨੇ ਵੀ ਕੋਈ ਚੀਜ਼ ਜਿਹੜਾ ਕੋਈ ਕਰਦਾ ਫਿਰ ਉਹਦੀ ਸਿਫਤ ਹੁੰਦੀ ਹੈ। ਚੁੱਪ ਹੋ ਗਿਆ, ਮੋਕ ਹੋ ਗਿਆ ਵੀ ਏਡੀ ਸੁੰਦਰ ਰਬਾਬ ਤੇ ਏਡੀ ਤੰਦਾਂ ਜਿਹੀਆਂ ਠੀਕ ਕਰਦਾ ਹੈ ਤੇ ਉਹਦੇ ਤੋਂ ਜਦੋਂ ਉਹਨੇ ਮਾਰੀ ਸੁੰਦਰ ਆਵਾਜ਼ ਇਹਦੀਆਂ ਤੰਦਾਂ ਆਇਆ ਸੀ। ਭੈਣ ਨਾਨਕ ਬਹੁਤ ਵਧੀਆ ਲਿਆਉਣੀ ਹੈ ਪੈਸੇ। ਜਿੱਦਣ ਨਾ ਮਹਾਰਾਜ ਦੀ ਕੁੜਮਾਈ ਲੱਗੀ, ਕੁੜਮਾਈ ਐਡਾ ਸੋਹਣਾ ਐਡਾ ਕੀਮਤੀ ਤੇ ਮੀਨਾਕਾਰੀ ਇਹਨੇ ਹੀਰੇ ਮੋਤੀ। ਮਾਤਾ ਤ੍ਰਿਪਤਾ ਨੇ ਇੱਕ ਵਾਰ ਜ਼ਰੂਰ ਆਖਿਆ ਮਹਿਤਾ ਕਲਿਆਣ ਜੁੜੇ ਆ ਜਿਹੜਾ ਵਸਤੂਆਂ ਦਿੰਦਾ। ਜਦੋਂ ਚੰਗੀ ਉਹ ਚੰਗੇ ਸੁਭਾਅ ਦੀ।
ਦਾ।
ਫਰੰਦਾ ਦਾ ਮਰਦਾਨਿਆਂ ਤੂੰ ਮੁੱਲ ਤੋਂ ਕੀ ਲੈਣਾ ਏ, ਇਹਦੀ ਕੀਮਤ ਕੋਈ ਨਹੀਂ। ਕਈਆਂ ਚੀਜ਼ਾਂ ਦੀ ਕੀਮਤ ਨਹੀਂ ਹੁੰਦੀ, ਉਹਦੀ ਮੁੱਲ ਨਹੀਂ ਹੁੰਦਾ। ਭੇਟੀ ਭੇਟਾ ਦਿੰਦੇ ਆ ਨਾ ਕਿਸੇ ਕੀਰਤਨ ਕਰਨ ਵਾਲੇ ਨੂੰ, ਕਥਾ ਕਰਨ ਵਾਲੇ ਨੂੰ, ਸਤ ਕੀਮਤ ਨਹੀਂ। ਉਹਨਾਂ ਚੀਜ਼ਾਂ ਦੀ ਕੀਮਤ ਏ, ਉਹ ਵਿਕਲ ਹੈ, ਉਹ ਭੇਟਾ ਨਹੀਂ ਵੀ ਤੁਸੀਂ ਆਪਣੀ ਮਰਜ਼ੀ ਨਾਲ ਦੇ ਕੇ ਲੈ, ਉਹਦੀ ਕੀਮਤ ਨਹੀਂ ਹੋਇਆ ਕਰਦੀ। ਤਾਂ ਸਾਨੂੰ ਫਰਜ਼ ਬਣਦਾ ਦੇਣਾ ਬਸ। ਕਹਿੰਦਾ ਭਾਈ ਫਰੰਦਾ ਉਹ ਕੀਮਤ ਵੇਖ ਕੇ ਲੈਂਦਾ, ਇਹਨਾਂ ਉਹਦੀ ਵੀ ਕੀਮਤ। ਅਸੀਂ ਹੁਣ ਅਵਤਾਰੀ ਪੁਰਸ਼ ਕੋਲ ਜਾਣੀ ਏ, ਸਾਨੂੰ ਦੇ ਦੇਣੀ ਏ।
ਮਰਦਾਨਾ ਮਨ ਹੋਏ ਨਿਰਾਨਾ ਬੂਝਤ ਤੈ ਪ੍ਰਿਤ।
ਪਤਾ ਲੱਗ ਗਿਆ ਵੀ ਇਹ ਕੋਈ ਰੱਬੀ ਰੂਹ ਏ, ਇਹਦੇ ਵਿੱਚ ਕੋਈ ਰੱਬ ਦਾ ਘੱਤਿਆ ਹੋਇਆ, ਇਹ ਕੋਈ ਪਰਮੇਸ਼ਰ ਨੂੰ ਜਾਣਨ ਵਾਲਾ ਹੈ। ਕਈ ਵਾਰ ਸਾਡੇ ਕੋਲ ਵੀ ਕੋਈ ਸਿੱਖ ਕੋਈ ਚੀਜ਼ ਨਾ ਨਹੀਂ ਕੀਤੀ, ਇਸ ਕਰਕੇ ਹੋਰ ਕੋਈ ਚੀਜ਼ ਚੰਗੀ ਲੱਗ ਜਾਏ ਕਿਸੇ ਨੂੰ। ਇੱਕ ਦਿਨ ਇੱਕ ਸਿੱਖ ਸੀ, ਉਹ ਤੇਗਾ ਮੰਗ ਬੈਠਾ ਤਾਂ ਬੜਾ ਧਿਆਨ, ਬੜਾ ਪ੍ਰੇਮ ਨਾਲ ਯਾਦ ਹੀ ਕਰੇਗਾ ਤੂੰ। ਇਸ ਕਰਕੇ ਕਈਆਂ ਚੀਜ਼ਾਂ ਦਾ ਮੁੱਲ ਨਹੀਂ ਹੁੰਦਾ। ਜਿੱਥੇ ਪ੍ਰੇਮ ਹੋਵੇ ਉੱਥੇ ਨੇਮ ਨਹੀਂ ਕਦੀ ਹੋਇਆ ਕਰਦਾ, ਨਾ ਸ਼ੇਮ ਹੋਇਆ ਕਰਦਾ, ਉੱਥੇ ਤਾਂ ਕੇਵਲ ਇੱਕ ਸ਼ਰਧਾ ਹੋਇਆ ਕਰਦੀ ਏ। ਇਸ ਕਰਕੇ ਗੁਰਮੁਖੋ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਚੀਜ਼ਾਂ ਮੁੱਲ ਨਹੀਂ ਮਿਲਦੀਆਂ, ਇਹ ਤਾਂ ਕਿਰੇ ਕਿਰੇ ਕੋ ਕਲਾ ਵਰਤਦੀ ਤੇ ਮਿਲਦੀ ਏ। ਤੋ ਮਹਾਰਾਜ ਸੱਚੇ ਪਾਤਸ਼ਾਹ ਵਾਸਤੇ ਰਬਾਬ ਜਾਣੀ ਏ, ਇਹਦੀ ਕੀਮਤ ਕੀ ਹੋ ਸਕਦੀ ਹੈ?
ਏ ਰਬਾਬ ਤੁਮ ਕਿਤ ਬਿਦ ਦੀਨੋ ਮੋ ਨ ਲੇ।
ਇਹ ਕੇਵਲ ਜਿੱਥੇ ਜਾਣੀ ਸੀ ਉੱਥੇ ਪਹੁੰਚਣੀ। ਜਿਹੜਾ ਮਣਕਾ, ਜਿਹੜੀ ਮਾਲਾ ਦਾ ਮੋਤੀ, ਉੱਥੇ ਜਾ ਕੇ ਫਿੱਟ ਹੋਣਾ ਉਹਨੇ, ਹੋਰ ਕਿਤੇ ਨਹੀਂ ਫਿੱਟ ਹੋਵੇਗਾ। ਹੋਰ ਕਿਤੇ ਫਿੱਟ ਹੋਵੇਗਾ ਤੇ ਗੱਲ ਨਹੀਂ ਬਣੇਗੀ। ਜਿਹੜੀ ਵਸਤੂ ਜਿੱਥੇ ਜਾਣੀ ਹੈ ਤੇ ਜਿੱਥੇ ਉਹਦੀ ਕੀਮਤ ਪੈਣੀ ਹੈ, ਜਿੱਥੇ ਉਹਦਾ ਮੁੱਲ ਪੈਣਾ ਹੈ, ਜੇ ਵਸਤੂ ਉੱਥੇ ਤੁਰ ਗਈ ਤੇ ਫਿਰ ਸਮਝ ਲਿਆ ਜੇ ਸਾਡੇ
ਉਹ ਸੰਸੈ ਹਮਰਾ।
ਮਰਦਾਨਾ ਕਹਿੰਦਾ ਫਿਰ ਹੁਣ ਮੈਨੂੰ ਇਹ ਤਾਂ ਸੰਸਾ ਪੈਦਾ ਹੋ ਗਿਆ ਵੀ ਤੁਸੀਂ ਮੁੱਲ ਵੀ ਨਹੀਂ ਲੈ ਰਹੇ, ਮਾਇਆ ਵੀ ਨਹੀਂ ਲੈ ਰਹੇ, ਇਹਦੇ ਬਾਰੇ ਕੋਈ ਗੱਲ ਨਹੀਂ ਕਰਦੇ ਪੈਸੇ ਦੀ, ਕੋਈ ਨਾ ਕੋਈ ਤਾਂ ਗੱਲ ਹੈ ਨਾ। ਫਿਰ ਉਹ ਪ੍ਰੇਮ ਹੈ ਪੁਰਾਣਾ ਕਿ ਜਿਹੜਾ ਮੇਰੀ ਸਮਝ ਤੋਂ ਬਾਹਰ ਹੈ।
ਸ਼ੁਭ ਸੁਭਾਇ।
ਸਰਬੱਤ ਦਾ ਭਲਾ ਮੰਗਦਾ, ਉਹ ਕਰਦੇ ਨੇ ਸਾਡੇ ਘਰ ਨਾਲ ਕੀ ਲਗਾਏ ਤੇ ਕੀ ਲਗਾਏ ਤੇ ਸਾਡੇ ਨਾਲ ਸਾਡੇ ਨਾਲ ਸਾਨੂੰ ਇੱਧਰ ਕਰਾਇਆ ਜੇ, ਭੱਜ ਕੇ ਜੇ ਉਹ ਇੰਨਾ ਸਤਿਕਾਰ ਕਰਦੀ ਇਹਦਾ ਤੇ ਮੈਂ ਵੀ ਕਰਾਂ, ਕਿਉਂਕਿ ਕੁਝ ਮੈਂ ਕਰਾਂ ਕਿਉਂਕਿ ਕੁਝ ਮਿਲ ਜਾਏਗਾ ਇਹਦੇ ਕੋਲੋਂ। ਕੌੜੇ ਸੁਭਾਅ ਦੇ, ਖਰਵੇ ਸੁਭਾਅ ਦੇ, ਜਦੋਂ ਕਿਸੇ ਕਹਿੰਦੇ ਸੰਤ ਉਹ ਹੈ ਜਿਵੇਂ ਚੰਦਨ ਦਾ ਰੁੱਖ ਹੁੰਦਾ ਹੈ, ਕਿਉਂਕਿ ਚੰਦਨ ਦੇ ਰੁੱਖ ਨਾਲ ਸੱਪ ਲਿਪਟ ਜਾਂਦੇ ਨੇ, ਠੰਡਾ ਹੁੰਦਾ, ਖੁਸ਼ਬੂ ਹੁੰਦੀ ਏ, ਪਰ ਉਹਦੇ 'ਚ ਇੱਕ ਗੁਣ ਹੁੰਦਾ ਚੰਦਨ ਦੇ ਰੁੱਖ 'ਚ, ਉਹ ਉਹਨਾਂ ਸੱਪਾਂ ਦੀ ਜ਼ਹਿਰ ਖਤਮ ਕਰ ਦਿੰਦਾ ਹੈ, ਉਹਨਾਂ ਦੀ ਜ਼ਹਿਰ ਉਹ ਵੀ ਮਿੱਠਾ ਹੋ ਗਿਆ। ਇੱਥੇ ਤੇ ਰੇਠੇ ਮਿੱਠੇ ਹੋਏ ਨੇ ਬਾਬੇ ਦੇ ਕੋਲ ਬਹਿ ਕੇ, ਤਾਂ ਪੱਥਰ ਮੋਮ ਹੋਏ। ਇਹ ਹੈ ਗੁਰੂ ਦੇ ਨਜ਼ਰ, ਇਹ ਹੈ ਤਾਕਤ, ਕਿਉਂਕਿ ਗੁਰੂ ਦੇ ਚਿਹਰੇ 'ਚ ਬੜੀ ਤਾਕਤ ਹੁੰਦੀ ਏ, ਉਹ ਸਭ ਨੂੰ ਮੋਮ ਕਰ ਦਿੰਦਾ। ਕੀਤੀ ਏ, ਕੋਈ ਕਲਾ ਵਰਤੀ ਹੈ।
ਭਨਤ ਫਿਰੰਦਾ ਅੰਮ੍ਰਿਤ ਮੰਡਲ ਕੋ ਇਹ।
ਮੈਂ ਆਪਣੀ ਯਕੀਨ ਕਰ, ਇਹ ਰਬਾਬ ਕੋਈ ਰੱਬ ਵੱਲੋਂ ਹੀ ਦਾਤ ਸੀ ਐਸੀ ਭਾਈ
ਨਾਨਕ ਜੈ ਭਿਖੀਏ।
ਵਾਹ ਨਹੀਂ ਕਿਤੇ ਬਚ ਸਕਦੀ, ਦੀ ਕੀਮਤ ਸੀ। ਇਸ ਕਰਕੇ ਗੁਰਮੁਖੋ ਕਈ ਵਾਰਾਂ ਉਹਦੇ ਚੋਂ ਅੰਮ੍ਰਿਤ ਕੱਢ ਲਓ, ਉਹਦੇ ਚੋਂ ਅਗਲੀ ਕਥਾ ਚ ਵੇਖ ਕਰਾਂਗੇ। ਸੋ ਮਹਾਰਾਜ ਮਿਹਰ ਕਰਨ, ਦਇਆ ਕਰਨ, ਭੇਟਾ ਦੇ ਕੇ ਉਹਨਾਂ ਉਹਨਾਂ ਦੇ ਅੱਗੇ ਰੱਖ ਕੇ ਉਹਨਾਂ।